ਇੱਕ ਸਾਡੇ 'ਚ ਫੁਕਰਪੁਣਾ ਬਹੁਤ ਹੈ, ਜ਼ਮੀਨ ਮਾਲਕਾਂ ਦੇ ਵਿੱਚ ਆਪਦਾ ਫੁਕਰਪੁਣਾ, ਜਿਹੜੇ ਜ਼ਮੀਨ ਵਿਹੂਣੇ ਵੀ ਨੇ ਉਹਨਾਂ ਦੇ ਵਿੱਚ ਵੀ ਜਾਤੀ ਹੰਕਾਰ ਹੈਗਾ। ਕੁਝ ਜਿਹੜੇ ਪੜ੍ਹ ਪੁੜ ਜਾਂਦੇ ਆ ਉਹਨਾਂ ਦੇ ਵਿੱਚ ਅੱਡ ਹੋ ਜਾਂਦਾ, ਜਿਹੜੇ ਦਲਿਤ ਭਾਈਚਾਰੇ ਆ ਉਹਨਾਂ ਦੇ ਵਿੱਚ ਵੀ ਅੱਗੇ ਸ਼੍ਰੇਣੀ ਵੰਡ ਹੋ ਜਾਂਦੀ ਆ, ਅਸੀਂ ਫਲਾਨਿਆਂ ਤੋਂ ਉੱਚੇ ਹਾਂ, ਅਸੀਂ ਢਿਮਕੇ ਤੋਂ ਉੱਚੇ ਹਾਂ। ਉਹ ਉੱਚਾ ਨੀਵੇਂ ਦੇ ਚੱਕਰ ਦੇ ਵਿੱਚ ਹੀ ਆਪਦੇ 'ਚ ਜਦੋਂ ਉਹਨਾਂ ਦੀ ਉੱਚ ਨੀਚ ਨੂੰ ਥੋੜ੍ਹਾ ਜਿਹਾ ਵੀ ਫਰਕ ਪੈਂਦਾ, ਉਹ ਫਿਰ ਸੰਘਰਸ਼ ਦੇ ਰਾਹ ਨਹੀਂ ਚੂਜ਼ ਚੂਜ਼ ਕਰਦੇ ਜਾਂ ਆਪਦੀ ਗਲਤੀ ਨੂੰ ਨਹੀਂ ਮੰਨਦੇ, ਉਹ ਜ਼ਹਿਰ ਦੀ ਸ਼ੀਸ਼ੀ ਚੱਕਣ ਨੂੰ ਹੀ ਉਹ ਕਹਿੰਦੇ ਆ ਵੀ ਆਹ ਸੌਖਾ ਰਾਹ ਹੈ, ਅਸੀਂ ਸ਼ੀਸ਼ੀ ਪੀਏ ਤੇ ਮਰੀਏ ਤੇ ਇਹ ਹੀ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜਾ ਸਟ੍ਰੈਸਫੁਲ, ਟੌਕਸਿਕ, ਜ਼ਹਿਰੀਲਾ ਵਾਤਾਵਰਨ ਬਣਾਇਆ ਹੋਇਆ, ਨਸ਼ੇ, ਫੋਕੀ ਹੈਂਕੜ, ਫੋਕਾ ਜਾਤੀ ਹੰਕਾਰ, ਜ਼ਮੀਨ ਮਾਲਕਾਂ ਵਿੱਚ ਵੀ ਤੇ ਜ਼ਮੀਨ ਵਿਹੂਣਿਆਂ ਵਿੱਚ ਵੀ, ਪਲੱਸ ਜਿਹੜਾ ਹੈਗਾ ਅਵੇਲੇਬਿਲਟੀ ਆਫ ਖੇਤੀ ਜ਼ਹਿਰਾਂ ਦੀ ਲੋੜ ਤੋਂ ਵੱਧ ਉਪਲਬਧਤਾ, ਉਹਦੇ ਕਰਕੇ ਸਾਡੇ ਇੱਥੇ ਮੌਤਾਂ ਹੋਣ ਦੇ ਚਾਂਸਸ ਜਾਂ ਜ਼ਹਿਰ ਪੀਣ ਦੇ ਖੁਦਕੁਸ਼ੀਆਂ ਦੇ ਚਾਂਸਸ ਜ਼ਿਆਦਾ ਨੇ।
ਜੀ। ਜੀ, ਮੇਰੇ ਇਸੇ ਸਵਾਲ ਦੇ ਵਿੱਚ ਹੀ ਤੁਹਾਡਾ ਮੈਨੂੰ ਲੱਗਦਾ ਉੱਤਰ ਵੀ ਆ ਗਿਆ ਕਿ ਖੁਦਕੁਸ਼ੀਆਂ ਤੋਂ ਬਚਿਆ ਕਿਵੇਂ ਜਾ ਸਕਦਾ। ਥੋੜ੍ਹਾ ਜਿਹਾ ਤੇ ਹੋਰ ਗੱਲ ਕਰੀਏ ਜੇ, ਕੀ ਅੱਜ ਦੇ ਸਮੇਂ ਦੇ ਵਿੱਚ ਖੁਦਕੁਸ਼ੀਆਂ ਘਟ ਸਕਦੀਆਂ ਨੇ?
ਦੇਖੋ, ਪੰਜਾਬ ਦੇ ਵਿੱਚ ਖੁਦਕੁਸ਼ੀਆਂ ਘਟਾਉਣਾ ਕੋਈ ਬਾਹਲਾ ਔਖਾ ਕੰਮ ਨਹੀਂ, ਪੰਜਾਬ ਸਰਕਾਰ ਬਹੁਤ ਇਹਨੂੰ ਸੌਖੇ ਤਰੀਕੇ ਨਾਲ ਕਰ ਸਕਦੀ ਹੈ। ਇੱਕ ਤਾਂ ਗੱਲ ਹੈਗੀ ਹੈ ਖੁਦਕੁਸ਼ੀਆਂ ਦਾ ਦੀ ਕੋਸ਼ਿਸ਼ ਕਰਕੇ ਹਸਪਤਾਲ ਚ ਆਉਣ ਵਾਲੀਆਂ ਵੀਰ ਭੈਣਾਂ ਮਰੀਜ਼, ਇਹ ਕਹਿ ਨੇ ਖੁਦਕੁਸ਼ੀ ਦੀ ਕੋਸ਼ਿਸ਼ ਦੇ ਵਿੱਚ ਸਫਲ ਹੋ ਗਏ, ਮਰ ਗਏ ਵੀਰ ਭੈਣਾਂ, ਉਹਨਾਂ ਦੀ ਗੱਲ ਆ। ਜਿਹੜੇ ਬੰਦੇ ਮਰਦੇ ਨੇ ਪੰਜਾਬ ਦੇ ਵਿੱਚ, ਉਹ ਆਮ ਤੌਰ ਦੇ ਉੱਤੇ ਤਿੰਨ ਤਰ੍ਹਾਂ ਦੇ ਕੈਮੀਕਲਸ ਨਾਲ ਮਰਦੇ ਆ। ਨੰਬਰ ਇੱਕ ਹੈ ਪੈਰਾਕੁਐਟ, ਜਿਹਨੂੰ ਗ੍ਰਾਮੋ ਵੀ ਕਹਿ ਦਿੰਦਾ, ਮੂੰਗੀ ਦੇ ਪੱਤੇ ਝਾੜਨ ਵਾਲੀ, ਘਾਹ ਮਾਰਨ ਵਾਲੀ ਸਪਰੇਅ ਆ। ਦੂਜੀ ਹੈਗੀ ਆ ਸਲਫਾਸ, ਜਿਹੜੀ ਕਣਕ ਦੇ ਵਿੱਚ ਗੋਲੀਆਂ ਪਾਉਂਦੇ ਆ। ਤੀਸਰੀ ਹੈਗੀ ਆ ਮੋਨੋਸਿਲ। ਇਹ ਤਿੰਨ ਹਾਰਮਫੁਲ ਕੈਮੀਕਲਸ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੇ ਹਰ ਦਲਿਤ ਜਾਂ ਗੈਰ ਦਲਿਤ ਵੀਰ ਭੈਣ ਨੂੰ ਇਹ ਮਾਰਨ ਦੇ ਵਿੱਚ ਸਹਾਈ ਨੇ। ਜੇ ਤਿੰਨਾਂ ਕੈਮੀਕਲਸ ਦੇ ਉੱਤੇ ਬੈਨ ਲੱਗ ਜੇ, ਪੰਜਾਬ ਦੇ ਵਿੱਚ ਇਹਨਾਂ ਦੀ ਵਰਤੋਂ, ਪੰਜਾਬ 'ਚ ਇਹਨਾਂ ਦੀ ਵਿਕਰੀ ਬੰਦ ਹੋ ਜੇ, ਤਾਂ ਖੁਦਕੁਸ਼ੀਆਂ ਨਾਲ ਮਰਨ ਵਾਲਿਆਂ ਦਾ ਅੰਕੜਾ ਨੀਵਾਂ ਆ ਜਾਊਗਾ, ਨੰਬਰ ਇੱਕ। ਨੰਬਰ ਦੋ, ਪੰਜਾਬ ਦੇ ਵਿੱਚ ਜਿਹੜਾ ਸਟ੍ਰੈਸਫੁਲ ਐਨਵਾਇਰਮੈਂਟ ਹੈ, ਟੌਕਸਿਕ ਐਨਵਾਇਰਮੈਂਟ ਹੈ, ਜਿਹੜਾ ਮਾਨਸਿਕ ਰੋਗਾਂ ਦਾ ਜੋ ਤਾਣਾ ਬਾਣਾ ਬਣਿਆ ਹੋਇਆ, ਅਗਰ ਸਰਕਾਰ ਮਾਨਸਿਕ ਰੋਗਾਂ ਦੇ ਉੱਤੇ, ਮਨ ਦੇ ਉੱਤੇ, ਮਨੋਵਿਗਿਆਨ ਦੇ ਉੱਤੇ ਵਧੇਰੇ ਜ਼ੋਰ ਲਾ ਦੇ ਆਪਣੀਆਂ ਸਿਹਤ ਸਹੂਲਤਾਂ ਦੇ ਵਿੱਚ, ਆਪਦੇ ਸਿਹਤ ਸੰਸਥਾਵਾਂ ਦੇ ਵਿੱਚ, ਤੇ ਉਹਦੇ ਨਾਲ ਲੋਕਾਂ ਨੂੰ ਦਾ ਸਟ੍ਰੈਸ ਲੈਵਲ ਘਟੇਗਾ। ਸਟ੍ਰੈਸ ਲੈਵਲ ਘਟੇਗਾ ਤਾਂ ਖੁਦਕੁਸ਼ੀਆਂ ਕਰਨ ਦੀ ਦਰ ਵੀ ਘਟੇਗੀ। ਤੀਸਰਾ ਹੈਗਾ ਜਿਹੜੇ ਜ਼ਮੀਨ ਵਿਹੂਣੇ ਲੋਕ ਨੇ, ਉਹਨਾਂ ਨੇ ਆਪ ਦੇਖਣਾ। ਹੁਣ ਜ਼ਮੀਨ ਵਿਹੂਣੇ ਲੋਕਾਂ ਨੂੰ ਜ਼ਮੀਨਾਂ ਜ਼ਮੀਨ ਮਾਲਕਾਂ ਨੇ ਨਹੀਂ ਦੇਣੀਆਂ, ਨਾ ਥਾਲੀ 'ਚ ਪਰੋਸ ਕੇ ਦੇਣੀਆਂ। ਨੌਕਰੀਆਂ ਵੀ ਉਹਨਾਂ ਨੂੰ ਸਰਕਾਰਾਂ ਨੇ ਥਾਲੀ 'ਚ ਪਰੋਸ ਕੇ ਨਹੀਂ ਦੇਣੀਆਂ, ਇਹ ਸਾਨੂੰ ਲੱਗ ਰਿਹਾ ਹੈਗਾ। ਜਾਂ ਕਿਸੇ ਨੂੰ ਕਿਸੇ ਹੋਰ ਨੇ ਪੈਸਾ ਧੇਲਾ, ਕਾਰਾਂ, ਕੋਠੀਆਂ, ਇੱਜ਼ਤ ਆਬਰੂ ਥਾਲੀਆਂ 'ਚ ਨਹੀਂ ਪਰੋਸ ਕੇ ਦੇਣੀ, ਇਹ ਤੁਹਾਨੂੰ ਹਾਸਲ ਕਰਨੀ ਪੈਣੀ ਹੈ। ਹਾਸਲ ਕਰਨੀ ਹੈ ਉਹ ਤੁਸੀਂ ਦੇਖੋ ਮਿੰਨਤਾਂ ਨਾਲ ਹਾਸਲ ਕਰਨੀ ਹੈ ਕਿ ਡੰਡੇ ਦੇ ਜ਼ੋਰ ਤੇ ਹਾਸਲ ਕਰਨੀ ਹੈ, ਹਥਿਆਰਾਂ ਦੇ ਜ਼ੋਰ ਤੇ ਹਾਸਲ ਕਰਨੀ ਹੈ ਕਿ ਪੜ੍ਹਾਈ ਦੇ ਜ਼ੋਰ ਤੇ ਹਾਸਲ ਕਰਨੀ ਹੈ, ਇਹ ਤੁਹਾਡਾ ਆਪਦਾ, ਜਿੰਨਾ ਜਿਹੜੇ ਮਰ ਰਹੇ ਹੋ ਉਹਨਾਂ ਨੇ ਦੇਖਣਾ। ਮੈਂ ਤਾਂ ਉਂਗਲ ਕਰ ਸਕਦਾ ਵੀ ਵੀਰੋ ਇੱਥੇ ਨੁਕਸ ਹੈ, ਇਸ ਨੁਕਸ ਦਾ ਆਹ ਹੱਲ ਹੋ ਸਕਦਾ, ਹੱਲ ਤੁਹਾਡੇ ਸਾਹਮਣੇ ਨੇ।
ਡਾਕਟਰ ਸਾਹਿਬ, ਜਿਵੇਂ ਹੁਣ ਸਮਾਜ ਕਹਿੰਦੇ ਇੱਕੀਵੀਂ ਸਦੀ ਆ ਗਈ ਆ, ਤਾਂ ਇਹ ਕਿਹਾ ਜਾਂਦਾ ਕਿ ਜਿਨ੍ਹਾਂ ਨੂੰ ਨੀਵੇਂ ਲੋਕ ਕਿਹਾ ਜਾਂਦਾ ਸੀ, ਅਛੂਤ ਕਿਹਾ ਜਾਂਦਾ ਸੀ, ਉਹ ਹੁਣ ਪੜ੍ਹ ਲਿਖ ਗਏ ਆ। ਤਾਂ ਉਹਨਾਂ ਲੋਕਾਂ ਬਾਰੇ ਕੀ ਕਹੋਗੇ ਕਿ ਉਹ ਲੋਕ ਵੀ ਆ ਜਿਹੜੇ ਪੜ੍ਹ ਲਿਖ ਕੇ ਨੌਕਰੀਆਂ ਕਰਦੇ ਨੇ, ਉਹਨਾਂ ਦੇ ਵਿੱਚ ਵੀ ਖੁਦਕੁਸ਼ੀਆਂ ਦਾ ਰੁਝਾਨ ਹੈਗਾ, ਖਾਸ ਕਰਕੇ ਦਲਿਤਾਂ ਦੇ ਵਿੱਚ?
ਦੇਖੋ, ਪੜ੍ਹੇ ਲਿਖੇ ਦਲਿਤਾਂ ਜਾਂ ਗੈਰ ਅਨਪੜ੍ਹ ਪੜ੍ਹੇ ਗੈਰ ਪੜ੍ਹੇ ਲਿਖੇ ਦਲਿਤਾਂ ਦੇ ਵਿੱਚ ਖੁਦਕੁਸ਼ੀਆਂ ਦਾ ਰੁਝਾਨ ਹੈ ਜਿਹੜਾ, ਉਹ ਉਸੇ ਹੀ ਪ੍ਰਤੀਸ਼ਤਤਾ ਦੇ ਵਿੱਚ ਹੋਊਗਾ ਜਿਸ ਤਰ੍ਹਾਂ ਜਿੰਨੀ ਕੁ ਪ੍ਰਤੀਸ਼ਤ ਦੇ ਵਿੱਚ ਉਹ ਪੜ੍ਹੇ ਹੋਏ ਨੇ। ਤੇ ਕੁਛ ਜਿਹੜੇ ਜਿਹੜੇ ਅਸੀਂ ਆਪਾਂ ਕਹਿੰਦੇ ਹਾਂ ਵੀ ਤਰਤਾਲੀ ਪਰਸੈਂਟ ਵੀਰ ਖੁਦਕੁਸ਼ੀਆਂ ਦਾ ਕਰਨ ਦੀ ਕੋਸ਼ਿਸ਼ ਕਰਕੇ ਆਏ ਨੇ, ਉਹਨਾਂ ਵਿੱਚ ਇੱਕ ਦੋ ਅਮੀਰ ਜਾਂ ਪੜ੍ਹੇ ਲਿਖੇ ਵੀ ਸੀਗੇ ਜਾਂ ਮੱਧ ਵਰਗੀ ਦਲਿਤ ਵੀ ਹੋਣਗੇ, ਪਰੰਤੂ ਜੇ ਆਪਾਂ ਕਹੀਏ ਵੀ ਉਹਨਾਂ ਦੇ ਵਿੱਚੋਂ ਬਹੁਤ ਵੱਡੀ ਪੱਧਰ ਦੇ ਉੱਤੇ ਆਏ, ਉੱਦਾਂ ਦਾ ਨਹੀਂ ਹੈ ਕੋਈ। ਬਹੁਤੀ ਜਨਤਾ, ਬਹੁਤੀ ਸੰਗਤ ਹੈ ਜਿਹੜੀ, ਜੋ ਬਹੁਤੇ ਮਰੀਜ਼ ਆ, ਉਹ ਗਰੀਬ ਮਜ਼ਦੂਰ ਤੇ ਗਰੀਬ ਪੇਂਡੂ ਖੇਤਰ ਦੇ ਵਿੱਚੋਂ ਆਏ ਨੇ।
ਜੀ, ਜਦੋਂ ਤੁਹਾਡੀ ਇਹ ਕਿਤਾਬ ਦੇਖਦੇ ਆ ਜੀ, ਤਾਂ ਇਹ ਕਿਤਾਬ ਨਾਲ ਦੀ ਨਾਲ ਇੱਕ ਸਵਾਲ ਹੋਰ ਵੀ ਉਠਾਉਂਦੀ ਆ, ਇਕੱਲੀ ਖੁਦਕੁਸ਼ੀ ਦਾ ਸਵਾਲ ਨਹੀਂ, ਇਹ ਕਿਤਾਬ ਇਹ ਵੀ ਸਵਾਲ ਉਠਾਉਂਦੀ ਹੈ ਕਿ ਪੰਜਾਬ ਦੇ ਵਿੱਚ ਜਾਤ ਪਾਤ ਹੈਗਾ। ਜਿਵੇਂ ਕਿਹਾ ਜਾਂਦਾ ਕਿ ਗੁਰਬਾਣੀ ਆ, ਗੁਰੂਆਂ ਦੀ ਸਿੱਖਿਆ ਹਨਾ ਇੱਥੇ ਪੰਜਾਬ ਦੇ ਵਿੱਚ ਆ, ਉਹ ਤਾਂ ਮੰਨਦੇ ਨਹੀਂ ਕਿ ਜਾਤ ਪਾਤ ਹੈਗਾ। ਤਾਂ ਤੁਹਾਡੀ ਕਿਤਾਬ ਇਹ ਵੀ ਸਵਾਲ ਉਠਾਉਂਦੀ ਹੈ ਕਿ ਪੰਜਾਬ ਦੇ ਵਿੱਚ ਵੀ ਜਾਤ ਪਾਤ ਹੈਗਾ। ਤਾਂ ਕੀ ਲੱਗਦਾ ਕਿੰਨਾ ਕੁ ਡੂੰਘਾ ਪੰਜਾਬ ਦੇ ਵਿੱਚ ਜਾਤ ਪਾਤ ਦਾ ਇਸ਼ੂ?
ਦੇਖੋ, ਪੰਜਾਬ ਦੇ ਵਿੱਚ ਜਾਤ ਪਾਤ ਹੈ ਜਾਂ ਨਹੀਂ ਹੈ, ਇਹ ਤਾਂ ਸਾਨੂੰ ਰੋਜ਼ ਦੀਆਂ ਰੋਜ਼ ਖਬਰਾਂ ਆਉਂਦੀਆਂ ਨੇ, ਜਿਹੜੀਆਂ ਪਿੰਡਾਂ ਦੇ ਵਿੱਚ ਦਲਿਤਾਂ ਦੇ ਉੱਤੇ ਹੁੰਦਾ ਤਸ਼ੱਦਦ ਹੈ ਉਹ ਵੀ ਦੱਸਦਾ ਗਾ। ਜਿਹੜੀ ਸਾਡੀ ਰਿਪੋਰਟ ਹੈ ਉਹਦੇ ਵਿੱਚ ਜ਼ਮੀਨ ਵਿਹੂਣੇ ਦਲਿਤ ਗਰੀਬ ਪੇਂਡੂ ਲੋਕਾਂ ਦੀਆਂ ਖੁਦਕੁਸ਼ੀਆਂ ਦਾ ਅੰਕੜਾ ਵੀ ਦੱਸਦਾ ਵੀ ਉਹਨਾਂ ਦੇ ਕਿੰਨਾ ਹਾਲਾਤ ਮੰਦੇ ਨੇ। ਪੰਜਾਬ ਦੇ ਧੁਰ ਪੇਂਡੂ ਖੇਤਰਾਂ ਦੇ ਵਿੱਚ ਦਲਿਤ ਵੀਰਾਂ ਦੇ ਹਾਲਾਤ ਕਿੰਨੇ ਮੰਦੇ ਨੇ। ਤਾਂ ਜਾਤ ਪਾਤ ਦਾ ਜਿਹੜੀ ਗੱਲ ਹੈਗੀ ਵੀ ਜਾਤ ਪਾਤ ਹੈ ਨਹੀਂ, ਜਿਹੜਾ ਬੰਦਾ ਕਹਿੰਦਾ ਪੰਜਾਬ ਦੇ ਵਿੱਚ, ਉਹ ਨਿਰੋਲ ਝੂਠਾ। ਪੰਜਾਬ ਦੇ ਵਿੱਚ ਵੀ ਜਾਤ ਪਾਤ ਹੈਗੀ ਆ, ਸਿੱਖੀ ਦੇ ਵਿੱਚ ਵੀ ਜਾਤ ਪਾਤ ਹੈਗੀ ਆ, ਤੇ ਪੰਜਾਬ ਦੇ ਅੰਦਰ ਜਿਹੜੇ ਗਰੀਬ ਦਲਿਤ ਨੇ ਉਹਨਾਂ ਦੇ ਅੰਦਰ ਆਪਸ 'ਚ ਵੀ ਜਾਤ ਪਾਤ ਹੈਗੀ ਆ, ਉਹਨਾਂ ਦੇ ਆਪਸ ਦੇ ਵਿੱਚ ਵੀ ਸ਼੍ਰੇਣੀ ਵੰਡ ਹੈਗੀ ਆ। ਕੁਝ ਵੀਰ ਭਰਾ ਆਪਣੇ ਆਪ ਨੂੰ ਉੱਚਾ ਸਮਝਦੇ ਨੇ, ਕੁਝ ਵੀਰ ਭਰਾਵਾਂ ਨੂੰ ਨੀਵਾਂ ਸਮਝਦੇ ਨੇ। ਫਿਰ ਉਹ ਦੋਨੇ ਵੀਰ ਭਰਾਵਾਂ ਦੇ ਜਿਹੜੀਆਂ ਸ਼੍ਰੇਣੀਆਂ ਨੇ, ਅਗਲੀ ਜਿਹੜੀ ਵੀਰ ਭਰਾਵਾਂ ਦੀ ਆਉਂਦੀ ਹੈਗੀ, ਕਬੀਲਾ ਆਉਂਦਾ, ਉਹਨੂੰ ਨੀਵਾਂ ਸਮਝਦੇ ਨੇ। ਆਪਸ 'ਚ ਵੀ ਇਹਨਾਂ ਦੀ ਫਰਿਕਸ਼ਨ ਹੈਗੀ ਹੈ।
ਜੀ, ਆਪਾਂ ਜੀ ਖੁਦਕੁਸ਼ੀਆਂ ਨੂੰ ਖਤਮ ਕਰਨ ਦੀ ਗੱਲ ਕੀਤੀ, ਇਹਦੇ ਨਾਲ ਨਾਲ ਫਿਰ ਇਹ ਵੀ ਸਵਾਲ ਉੱਠਦਾ ਕਿ ਪੰਜਾਬ ਦੇ ਵਿੱਚ ਜਾਤ ਪਾਤ ਤਾਂ ਹੈਗੀ ਆ, ਫਿਰ ਉਹਨੂੰ ਖਤਮ ਕਿਵੇਂ ਕੀਤਾ ਜਾ ਸਕਦਾ?
ਹਾਂ,
ਕੀ ਜਾਤ ਪਾਤ ਖਤਮ ਕਰਨ ਲਈ ਲਵ ਮੈਰਿਜ ਜਿਵੇਂ ਹੋ ਜਾਂਦੀ ਆ, ਦੂਜੀ ਕਾਸਟ ਦੇ ਵਿੱਚ ਹੋ ਜਾਂਦੀ ਆ, ਕੀ ਇਸ ਤਰ੍ਹਾਂ ਦੀਆਂ ਮੈਰਿਜ ਹੋਣੀਆਂ ਉਹ ਠੀਕ ਨੇ? ਉਹ ਮਾੜਾ ਮੋਟਾ ਅਸਰ ਕਰਦੀਆਂ ਨੇ, ਜਾਤ ਪਾਤ ਨੂੰ ਸੱਟ ਮਾਰਦੀਆਂ ਨੇ?
ਦੇਖੋ, ਜਾਤ ਪਾਤ ਨੂੰ ਸੱਟ ਤਾਂ ਆਉਣ ਵਾਲੇ ਸਮਿਆਂ ਦੇ ਵਿੱਚ ਵੱਜਣੀ ਵੱਜਣੀ ਹੈ। ਨੰਬਰ ਇੱਕ, ਕਿਉਂਕਿ ਜਦੋਂ ਜਿਉਂ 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 ਦਲਿਤ ਭਾਈਚਾਰਾ ਜਾਂ ਸਾਰਾ ਪੰਜਾਬ ਜਾਂ ਔਰਤਾਂ ਪੜ੍ਹਨਗੀਆਂ, ਜਾਤ ਪਾਤ ਨੂੰ ਸੱਟ ਵੱਜੂਗੀ। ਜਦੋਂ ਸਾਡੇ ਵੀਰ ਭਰਾ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚ ਪ੍ਰਵਾਸ ਕਰਨਗੇ, ਸ਼ਹਿਰਾਂ ਦੇ ਵਿੱਚ ਪ੍ਰਵਾਸ ਕਰਦੇ ਵੇਲੇ ਉਹ ਇੱਕ ਦੂਜੇ ਦੇ ਇਨ ਟੱਚ ਹੋਣਗੇ, ਪਲੱਸ ਇੰਟਰਕਾਸਟ ਮੈਰਿਜਸ ਹੋਣਗੀਆਂ, ਇੰਟਰਕਾਸਟ ਮੈਰਿਜਸ ਸਫਲ ਹੋਣਗੀਆਂ, ਤਾਂ ਜਾਤ ਪਾਤ ਨੂੰ ਸੱਟ ਵੱਜੂਗੀ। ਪਰੰਤੂ ਜਾਤ ਪਾਤ ਨੂੰ ਮੁੱਖ ਸੱਟ ਜਦੋਂ ਵੀ ਵੱਡੀ ਸੱਟ ਕਦੋਂ ਵੱਜੂਗੀ? ਵੱਡੀ ਸੱਟ ਮੇਰੇ ਖਿਆਲ 'ਚ ਉਦੋਂ ਵੱਜੂਗੀ ਜਦੋਂ ਜ਼ਮੀਨ ਵਿਹੂਣੇ ਲੋਕਾਂ ਕੋਲੇ ਪੈਦਾਵਾਰੀ ਸਾਧਨ ਆਉਣਗੇ, ਜਦੋਂ ਜ਼ਮੀਨ ਵਿਹੂਣੇ ਲੋਕਾਂ ਕੋਲੇ ਪੰਜਾਬ ਦੀ ਕੁੱਲ ਜਲ, ਜੰਗਲ, ਜ਼ਮੀਨ, ਹਵਾ, ਪਾਣੀ, ਮਕਾਨ, ਦੁਕਾਨ, ਹਰੇਕ ਚੀਜ਼ ਦਾ ਉਹਨਾਂ ਦੀ ਆਬਾਦੀ ਦੇ ਹਿਸਾਬ ਨਾਲ, ਉਹਨਾਂ ਦੀ ਆਬਾਦੀ ਦੇ ਹਿਸਾਬ ਨਾਲ, ਪ੍ਰਤੀਸ਼ਤ ਦੇ ਹਿਸਾਬ ਨਾਲ ਮਾਲ ਖਜ਼ਾਨਾ ਉਹਨਾਂ ਦੇ ਹੱਥ ਆਊਗਾ, ਤਾਂ ਜਾਤ ਪਾਤ ਨੂੰ ਵੀ ਸੱਟ ਵੱਜੂਗੀ। ਜਿੰਨਾ ਚਿਰ ਇਹ ਮਾਲ ਖਜ਼ਾਨੇ ਆ ਜਿਹੜੇ ਉਹਨਾਂ ਦਾ ਮਾਲਕੀ ਆ ਜਿਹੜੀ ਜ਼ਮੀਨ ਮਾਲਕਾਂ ਕੋਲ ਹੀ ਆ, ਰਵਾਇਤੀ ਜ਼ਮੀਨ ਮਾਲਕ ਧਿਰਾਂ ਕੋਲ ਹੀ ਹੈ, ਤੇ ਇੱਕ ਬੱਤੀ ਪਰਸੈਂਟ ਪਾਪੂਲੇਸ਼ਨ ਹੈ ਉਹ ਸਾਰੀ ਆਰਥਿਕ ਅਸਾਸਿਆਂ ਤੋਂ ਵੀ ਹੋਣੀ ਹੈ, ਜਾਤ ਪਾਤ ਨੂੰ ਸੱਟ ਆਪਾਂ ਕਹਿ ਦਈਏ ਵੀ ਸਿੱਧਮ ਸਿੱਧੀ ਵੱਜੇ ਜਾਂ ਬਹੁਤ ਵੱਡੀ ਪੱਧਰ ਤੇ ਵੱਜੇ, ਇਹ ਮੁਸ਼ਕਲ ਜਿਹਾ ਲੱਗਦਾ।